ਇੱਕ ਸਰਕਾਰੀ ਮੁਲਾਜ਼ਮ ਨੂੰ 2018 ਦੇ ਵਿੱਚ ਇੰਨੀ ਭਾਰੀ ਮੁਸੀਬਤ 'ਤੇ ਫਸਣਾ ਪੈ ਜਾਊਗਾ ਕਿ ਉਸ ਦੀ ਇੱਕ ਵੀਡੀਓ ਜਿਹੜੀ ਹੈ ਆਪਣੇ ਕੋਲ ਕਈ ਉਹਦੇ ਸਾਥੀ ਜੋ ਗਿਆ, ਪੁੱਛਾਂਗੇ ਸਾਥੀ ਸੀ ਕੌਣ ਸੀਗੇ, ਲੇਕਿਨ ਉਸ ਨੂੰ ਇੰਨਾ ਭਾਰੀ ਪੈ ਗਿਆ ਕਿ ਉਸ ਦੀ ਜਿਹੜੀ ਹੈ ਜੋ ਪੈਸਾ ਜੀਪੀਐਫ ਫੰਡ ਜਿਹੜੇ ਆਉਂਦੇ ਸੀਗੇ, ਉਹ ਵੀ ਉਸ ਸ਼ਖਸ ਜਿਹੜੇ ਲੈਂਦੇ ਸੀਗੇ।
ਇਹ ਜਿਹੜੀ FIR ਜਿਹੜੀ ਸਾਡੀ 341 ਨੰਬਰ FIR ਦਰਜ ਕੀਤੀ ਸੀਗੀ, ਇਹਦੇ ਵਿੱਚ 420, 67, 68, 71 ਤੇ ਇਹਦੇ ਨਾਲ ਜਿਹੜੀ ਹੈ 384 IPC ਦੇ ਤਹਿਤ ਜਿਹੜਾ ਸੀਗਾ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਡਿਵੀਜ਼ਨ ਨੰਬਰ 7 ਦੇ ਵਿੱਚ। ਇਹਦੇ ਵਿੱਚ ਮੁਦਈ ਜਿਹੜੇ ਸੀਗੇ, ਉਹਨਾਂ ਦੀ ਕੋਈ ਆਪੱਤੀਜਨਕ ਜਿਹੜੀ ਸੀਗੀ ਕੋਈ ਵੀਡੀਓ ਸੀਗੀ, ਇਹਨਾਂ ਦੋਸ਼ੀਆਂ ਦੇ ਹੱਥ ਲੱਗ ਗਈ ਸੀਗੀ, ਜਿਨ੍ਹਾਂ ਨੇ ਫਿਰ 2018 ਤੋਂ ਲੈ ਕੇ 2024 ਤੱਕ ਇਹਨਾਂ ਨੂੰ ਵੱਖ-ਵੱਖ ਡੇਟਾਂ ਨੂੰ ਜਿਹੜੀ ਹੈਗੀ ਹੈ ਬਲੈਕਮੇਲਿੰਗ ਕਰਕੇ ਉਹਨਾਂ ਤੋਂ ਪੈਸੇ ਲਏ ਔਰ ਅਪਰੋਕਸੀਮੇਟਲੀ ਇਹਨਾਂ ਨੇ ਜਿਹੜਾ ਉਹਨਾਂ ਕੋਲੋਂ 64 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਮਨੀ ਜਿਹੜੀ ਐਕਸਟੋਰਸ਼ਨ ਕੀਤੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਸਰਕਾਰੀ ਮੁਲਾਜ਼ਮ ਨੂੰ 2018 ਦੇ ਵਿੱਚ ਇੰਨੀ ਭਾਰੀ ਮੁਸੀਬਤ 'ਤੇ ਫਸਣਾ ਪੈ ਜਾਊਗਾ ਕਿ ਉਸ ਦੀ ਇੱਕ ਵੀਡੀਓ ਜਿਹੜੀ ਹੈ ਆਪਣੇ ਕੋਲ ਕਈ ਉਹਦੇ ਸਾਥੀ ਜੋ ਗਿਆ, ਪੁੱਛਾਂਗੇ ਸਾਥੀ ਸੀ ਕੌਣ ਸੀਗੇ, ਲੇਕਿਨ ਉਸ ਨੂੰ ਇੰਨਾ ਭਾਰੀ ਪੈ ਗਿਆ ਕਿ ਉਸ ਦੀ ਜਿਹੜੀ ਹੈ ਜੋ ਪੈਸਾ ਜੀਪੀਐਫ ਫੰਡ ਜਿਹੜੇ ਆਉਂਦੇ ਸੀਗੇ, ਉਹ ਵੀ ਉਸ ਸ਼ਖਸ ਜਿਹੜੇ ਲੈਂਦੇ ਸੀਗੇ। ਲੇਕਿਨ ਥਾਣਾ ਡਿਵੀਜ਼ਨ ਨੰਬਰ 7 ਤੇ ਏਸੀਪੀ ਪ੍ਰਭਜੋਤ ਸਿੰਘ ਵਿਰਕ ਦੀ ਟੀਮ ਵੱਲੋਂ ਜਿਹੜਾ ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਤੇ ਜਸਕਿਰਨ ਤੇਜਾ ਜੀ ਵੱਲੋਂ ਜਿਹੜਾ ਬਹੁਤ ਵਧੀਆ ਇੱਕ ਕਦਮ ਚੱਕਿਆ ਗਿਆ ਕਿ ਜਿਹੜੇ ਅਕਿਊਜ਼ ਜਿਹੜੇ ਸੀਗੇ, ਚਾਰ ਅਕਿਊਜ਼ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਲੇਕਿਨ ਇਹਨਾਂ ਤੋਂ ਦੱਸ ਦਈਏ ਕਿ ਕਾਫੀ ਸੋਨਾ ਵੀ ਜਿਹੜਾ ਬਰਾਮਦ ਹੋਇਆ, 20 ਲੱਖ ਦੇ ਤਕਰੀਬਨ ਜਿਹੜਾ ਸੋਨਾ ਬਰਾਮਦ ਹੋਇਆ ਤੇ ਕੈਸ਼। ਗੱਲਬਾਤ ਕरें ਸਰ, ਕਿਸ ਤਰ੍ਹਾਂ ਪਤਾ ਲੱਗਿਆ ਕਿ ਯਾਰੀ ਸੀ ਇਸ ਬਿਜਲੀ ਮਹਿਕਮੇ ਦੇ ਕਰਮਚਾਰੀ ਨਾਲ ਇਹਨਾਂ ਦੀ? ਯਾਰੀ ਕਿੱਦਾਂ ਪਈ ਇਹਨਾਂ ਦੀ, ਦੱਸੋ।
ਇਹ ਜਿਹੜੀ FIR ਜਿਹੜੀ ਸਾਡੀ 341 ਨੰਬਰ FIR ਦਰਜ ਕੀਤੀ ਸੀਗੀ, ਇਹਦੇ ਵਿੱਚ 420, 67, 68, 71 ਤੇ ਇਹਦੇ ਨਾਲ ਜਿਹੜੀ ਹੈ 384 IPC ਦੇ ਤਹਿਤ ਜਿਹੜਾ ਸੀਗਾ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਡਿਵੀਜ਼ਨ ਨੰਬਰ 7 ਦੇ ਵਿੱਚ। ਇਹਦੇ ਵਿੱਚ ਮੁਦਈ ਜਿਹੜੇ ਸੀਗੇ, ਉਹਨਾਂ ਦੀ ਕੋਈ ਆਪੱਤੀਜਨਕ ਜਿਹੜੀ ਸੀਗੀ ਕੋਈ ਵੀਡੀਓ ਸੀਗੀ, ਇਹਨਾਂ ਦੋਸ਼ੀਆਂ ਦੇ ਹੱਥ ਲੱਗ ਗਈ ਸੀਗੀ, ਜਿਨ੍ਹਾਂ ਨੇ ਫਿਰ 2018 ਤੋਂ ਲੈ ਕੇ 2024 ਤੱਕ ਇਹਨਾਂ ਨੂੰ ਵੱਖ-ਵੱਖ ਡੇਟਾਂ ਨੂੰ ਜਿਹੜੀ ਹੈਗੀ ਹੈ ਬਲੈਕਮੇਲਿੰਗ ਕਰਕੇ ਉਹਨਾਂ ਤੋਂ ਪੈਸੇ ਲਏ ਔਰ ਅਪਰੋਕਸੀਮੇਟਲੀ ਇਹਨਾਂ ਨੇ ਜਿਹੜਾ ਉਹਨਾਂ ਕੋਲੋਂ 64 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਮਨੀ ਜਿਹੜੀ ਐਕਸਟੋਰਸ਼ਨ ਕੀਤੀ। ਔਰ ਇਹਨਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਜੇ ਸਾਰੀ ਸੰਜੀਦਗੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ DCP Teja ਸਾਹਿਬ ਉਹਨਾਂ ਨੇ ਸਪੈਸ਼ਲੀ ਕਿਹਾ ਕਿ ਜਿਹੜੇ ਹੈਗੇ ਆ ਸੰਜੀਦਗੀ ਨਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਇਹਦੇ ਵਿੱਚ ACP ਸਾਡੇ ਈਸਟ ਸੂਦ ਸਾਹਿਬ ਤੇ ਔਰ ਆਪਣੇ ਭੁਪਿੰਦਰ ਸਿੰਘ ਹੁਣਾਂ ਦੀ ਟੀਮ ਨੇ ਜਿਹੜਾ ਡਿਵੀਜ਼ਨ ਨੰਬਰ 7 ਨੇ ਬਹੁਤ ਵਧੀਆ ਕੰਮ ਕਰਕੇ ਜਿਹੜਾ ਚਾਰ ਦੋਸ਼ੀ ਜਿਹੜੇ ਹੈਗੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ, ਜਿਹਦੇ ਵਿੱਚ ਸਤਿੰਦਰ ਸਿੰਘ, ਰਾਮ ਸਿੰਘ ਥਾਪਾ, ਮਿਥਲੇਸ਼ ਤੇ ਦਲੇਰ ਦਲੇਰ ਸਿੰਘ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਪਰੋਕਸੀਮੇਟਲੀ ਅਸੀਂ ਜਿਹੜਾ 18 ਲੱਖ 70 ਹਜ਼ਾਰ ਦੇ ਕਰੀਬ ਜਿਹੜਾ ਇਹਨਾਂ ਦੇ ਬੈਂਕ ਦੇ ਵਿੱਚ ਜਿਹੜਾ ਮਨੀ ਪਈ ਸੀ ਉਹਨੂੰ ਫਰੀਜ਼ ਕਰਵਾਇਆ ਔਰ 20 ਲੱਖ ਦੇ ਕਰੀਬ ਜਿਹੜਾ ਸੋਨਾ ਸੀਗਾ, ਇਹਨਾਂ ਨੇ ਵੱਖ-ਵੱਖ ਡੇਟਸ ਨੂੰ ਉਹ ਪੈਸੇ ਦੇ ਰਾਹੀਂ ਜਿਹੜਾ ਸੀਗਾ ਖਰੀਦਿਆ ਸੀਗਾ, ਉਹ 20 ਲੱਖ ਦਾ ਸੋਨਾ ਔਰ ਇੱਕ ਇਹਨਾਂ ਕੋਲ ਕਾਫੀ ਜਿਹੜੀ ਸੀ ਸਿਲਵਰ ਵੀ ਇਹਨਾਂ ਕੋਲ ਰਿਕਵਰ ਹੋਈ ਹੈ, ਜੋ ਆਰਟੀਕਲਸ ਜਿਹੜੇ ਸਿਲਵਰ ਦੇ ਹੈਗੇ।
ਉਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਗੱਡੀ ਵਰਤੀ ਸੀਗੀ, ਮਹਿੰਦਰਾ ਜਿਹੜੀ ਸੀਗੀ, ਉਹ ਵੀ ਅਸੀਂ SUV, ਉਹ ਵੀ ਜਿਹੜੀ ਇਹਨਾਂ ਦੇ ਕੋਲੋਂ ਅਸੀਂ ਇਹ ਬਰਾਮਦ ਕੀਤੀ ਹੈ ਜੀ।
ਉਸ ਲੇਡੀਜ਼ ਦਾ ਕਿਸ ਤਰ੍ਹਾਂ ਤਾਲਮੇਲ ਹੋਇਆ ਕਿ ਇਹਨਾਂ ਦੀ ਕਿਹਾ ਜਾ ਸਕਦਾ ਕਿ ਸਹੇਲੀ ਸੀਗੀ ਕਿ ਜਿਹੜਾ ਸਤਿੰਦਰ ਸਿੰਘ ਉਰਫ ਸੋਨੂ ਜਿਹਦਾ ਸੁਖਦੇਵ ਸਿੰਘ ਨੇਗੀ ਜਿਹਦਾ ਨਾਮ ਹੈ, ਨਕਲੀ ਨਾਮ, ਕਿ ਉਹਨਾਂ ਦੀ ਜਿਹਨੂੰ ਸੋਨਾ ਸੋਨਾ ਖਰੀਦ ਕੇ ਦਿੱਤਾ, ਉਹਦੇ ਫਿਰ ਟੱਚ 'ਚ ਕਿੱਦਾਂ ਸੀਗੇ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ ਔਰ ਥੋੜੇ ਜਿਹੇ ਜਿਹੜੇ ਹੈਗੇ ਆ ਪਰਸਨਲ ਸਵਾਲ ਹੈਗੇ ਨੇ। ਸੋ ਇਹਨਾਂ ਦੇ ਬਾਰੇ ਜਿਹੜਾ ਮੈਂ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕਰ ਪਾਵਾਂਗਾ ਕਿਉਂਕਿ ਪਰ ਇਹ ਹੈਗਾ ਕਿ ਇਹ ਜਿਹੜੇ ਸਾਰੇ ਸੀਗੇ, ਇਹਨਾਂ ਦਾ ਗੈਂਗ ਹੈਗਾ। ਇਹਨਾਂ ਨੇ ਇਕੱਲਾ ਇਹਨਾਂ ਨੂੰ ਐਕਸਟੋਰਸ਼ਨ ਨਹੀਂ ਕੀਤਾ। ਹੁਣ ਹੋਰ ਸਾਡੇ ਕੋਲ ਦਰਖਾਸਤਾਂ ਆ ਰਹੀਆਂ ਨੇ, ਉਹ ਵੀ ਪਤਾ ਚੱਲ ਰਿਹਾ ਕਿ ਇਹਨਾਂ ਦਾ ਗੈਂਗ ਸੀਗਾ। ਇਹ ਇਦਾਂ ਹੀ ਜਿਹੜਾ ਬੰਦਿਆਂ ਨੂੰ ਜਿਹੜਾ ਸੀਗਾ ਕੋਈ ਨਾ ਕੋਈ ਉਹਨਾਂ ਦੀ ਵੀਡੀਓ ਕਿਸੇ ਨਾ ਕਿਸੇ ਤਰੀਕੇ ਨੂੰ ਲਿਆ ਕੇ ਤੇ ਉਹਨਾਂ ਨੂੰ ਬਲੈਕਮੇਲ ਕਰਦੇ ਸੀਗੇ। ਔਰ ਮੈਨੂੰ ਲੱਗਦਾ ਕਿ ਗੈਂਗ ਫੜਨ ਦੇ ਨਾਲ ਜਿਹੜੇ ਹੈਗੇ ਆ, ਕਾਫੀ ਹੋਰ ਬੰਦੇ ਜਿਹੜੇ ਆ ਸਾਡੇ ਕੋਲ ਦਰਖਾਸਤਾਂ ਲੈ ਕੇ ਆ ਰਹੇ ਨੇ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਕਰਕੇ ਹੋਰ ਜਲਦੀ ਖੁਲਾਸੇ ਕਰਕੇ ਤੁਹਾਨੂੰ ਦੱਸਿਆ ਜਾਏ।
ਫਿਰ ਸਾਹਿਬ, ਯਾਰੀ ਕਿੱਦਾਂ ਪਈ? ਇੱਕ ਜੇਈ ਦੀ ਯਾਰੀ ਇਹਨਾਂ ਨਾਲ ਕਿੱਦਾਂ ਪਈ? ਉਹ ਇਨਵੈਸਟੀਗੇਸ਼ਨ ਚਲੋ ਪਾਰਟ ਹੈ, ਲੇਕਿਨ ਪਈ ਕਿਸ ਤਰ੍ਹਾਂ? ਕਿਉਂਕਿ ਲੋਕ ਵੀ ਸੁਣਨਾ ਚਾਹੁੰਦੇ ਨੇ ਕਿ ਉਸ ਯਾਰੀ ਤੋਂ ਬਚਣ।
ਦੇਖੋ, ਇਹ ਤਾਂ ਮੈਂ ਨਹੀਂ ਦੱਸ ਪਾਵਾਂਗਾ ਕਿਉਂਕਿ ਉਹ ਤਾਂ ਬੰਦੇ ਉਹਨਾਂ ਦੀ ਹੈਗੀ, ਬਟ ਜਿਹੜੀ ਤੁਸੀਂ ਗੱਲ ਕਹਿ ਰਹੇ ਹੈਗੇ ਹੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਆ, ਉਸ ਚੀਜ਼ ਨੂੰ ਜਿਹੜੇ ਹੈਗੇ ਆ ਜ਼ਰੂਰ ਵੇਖਿਆ ਜਾਏਗਾ।
ਤੇ ਉੱਤਰਾਖੰਡ ਦੇ ਵਿੱਚ ਜਿਹੜੀ ਜ਼ਮੀਨ ਤੇ ਉਹਦਾ ਕੀ ਤਾਲੁਕਾਤ ਸੀਗਾ?
ਦੇਖੋ, ਇਹਨਾਂ ਨੇ ਕੁਛ ਨਾ ਕੁਛ ਡਾਕੂਮੈਂਟਸ ਜਿਹੜੇ ਸੀਗੇ ਇਹਨਾਂ ਕੋਲ, ਜਦੋਂ ਬੰਦੇ ਨੂੰ ਇਹਨਾਂ ਨੂੰ ਬਲੈਕਮੇਲ ਕੀਤਾ ਸੀਗਾ, ਉਦੋਂ ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਹੈਗੀ ਮੁਦਈ ਨੂੰ, that still to be investigated during the investigation. As per ਹੁਣ ਦੀ ਜਿਹੜੇ ਫੈਕਟਸ ਹੈਗੇ ਆ, ਉਹ ਹੈਗੇ ਨੇ ਕਿ ਇਹਨਾਂ ਕੋਲ ਕੁਛ ਡਾਕੂਮੈਂਟਸ ਵੀ ਖਾਲੀ ਉਹਨਾਂ ਨੇ ਜਿਹੜੇ ਬਲੈਂਕ ਸੀਗੇ ਉਹ ਲਏ ਸੀਗੇ ਔਰ ਉਹਨਾਂ ਨੂੰ ਜਿਹੜਾ ਫੋਰਜ ਕਰਕੇ ਜਿਹੜਾ ਹੈਗਾ ਕੁਛ ਨਾ ਕੁਛ ਇਹਨਾਂ ਨੇ ਉੱਤਰਾਖੰਡ ਦੇ ਵਿੱਚ ਵੀ ਜਿਹੜੀ ਫੋਰਜਰੀ ਕੀਤੀ ਹੈ, ਬਟ ਉਹ ਹਜੇ ਇਨੀਸ਼ੀਅਲ ਸਟੇਜਿਸ ਤੇ ਹੈਗੀ ਹੈ। ਜਦੋਂ ਇਨਵੈਸਟੀਗੇਸ਼ਨ ਹੋ ਕੇ ਮੇਰੇ ਕੋਲ ਕੋਈ ਸਹੀ ਤੱਥ ਆਉਣਗੇ, ਉਦੋਂ ਹੀ ਮੈਂ ਕਮੈਂਟ ਕਰ ਪਾਵਾਂਗਾ।
ਟਾਟਾ ਸਟੀਲ ਕੰਪਨੀ ਦੇ ਜਿਹੜੇ ਲੈਟਰ ਪੈਡਸ ਹੋ ਗਏ, ਉਹ ਤਮਾਮ ਜਿਹੜੇ ਡਾਕੂਮੈਂਟ ਨੇ ਬਣਾਏ ਹੋਏ ਸੀਗੇ।
ਉਹ ਦੇਖੋ, ਉਹ ਸਾਰੀ ਮੈਂ ਉਹੀ ਗੱਲ ਕਰ ਰਿਹਾ ਨਾ, ਡਾਕੂਮੈਂਟਸ ਜਿਹੜੀ ਫੋਰਜਰੀ ਦੀ ਹੈਗੀ ਹੈ, ਕੀ ਉਹ ਬਣਾਏ ਡਾਕੂਮੈਂਟਸ ਹੈ, ਕਿੱਥੇ ਯੂਜ਼ ਕੀਤੇ, ਕਿਵੇਂ ਕੀਤੇ, ਕਿੰਨੇ ਵੈਲਿਊ ਦੀ ਉਹਨਾਂ ਨੇ ਮਿਸਯੂਜ਼ ਕੀਤੀ, ਇਹ ਸਾਰੀ ਪਾਰਟ ਆਫ ਇਨਵੈਸਟੀਗੇਸ਼ਨ। ਜਦੋਂ ਮੇਰੇ ਕੋਲ ਐਗਜ਼ੈਕਟ ਆ ਜਾਏਗਾ, ਫਿਰ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਝਾਰਖੰਡ ਤੇ ਮਹਾਰਾਸ਼ਟਰ ਵਿੱਚ ਟਾਈ ਅਪ ਹੈਗੇ ਇਹਨਾਂ ਦੇ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ, ਇਨੀਸ਼ੀਅਲ ਸਟੇਜ ਹੈਗੀ ਹੈ। ਤੁਸੀਂ ਜਿਹੜੀ ਗੱਲਾਂ ਕਹਿ ਰਹੇ ਹੋ, ਮੈਂ ਸਮਝ ਰਿਹਾ ਤੁਹਾਡੀਆਂ ਗੱਲਾਂ, ਬਟ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਇਨੀਸ਼ੀਅਲ ਸਟੇਜ ਤੇ ਹੈਗੀਆਂ। ਫੋਰਜਰੀ ਦੀ ਇਨਵੈਸਟੀਗੇਸ਼ਨ ਬੜੀ ਲੰਮੀ ਹੁੰਦੀ ਹੈ ਔਰ ਇਹਦੇ ਵਿੱਚ ਥੋੜਾ ਟਾਈਮ ਚਾਹੀਦਾ ਹੁੰਦਾ ਹੈ। ਮੈਂ ਇਨੀਸ਼ੀਅਲੀ ਹਜੇ ਮਤਲਬ ਕਿ ਕੋਈ ਵੀ ਚੀਜ਼ ਮੈਂ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗਾ ਤਾਂ it will hamper my case. ਮੈਂ ਇਸ ਚੀਜ਼ ਨੂੰ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਉਂਗਾ।
ਟੋਟਲ ਕਿੰਨੇ ਦੋਸ਼ੀ ਨੇ ਸਰ ਆਹ?
ਟੋਟਲ ਹਜੇ ਤੱਕ ਜਿਹੜੇ ਅਸੀਂ ਹੈਗੇ ਆ, ਇਹਦੇ 7 ਦੋਸ਼ੀ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ 4 ਦੋਸ਼ੀ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਕਰ ਲਏ
ਜੀ। ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਪ੍ਰਭਜੋਤ ਵਿਰਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਬਿਲਕੁਲ, ਇੱਕ ਬਿਜਲੀ ਮਹਿਕਮੇ ਦੇ ਕਰਮਚਾਰੀ ਨੂੰ 2018 ਦੇ ਵਿੱਚ ਯਾਰੀ ਭਾਰੀ ਪੈ ਜਾਂਦੀ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਕਿੰਨਾ ਕੁ ਉਸਦੇ ਜਿਹੜੇ ਪੀਐਫ ਫੰਡ ਜਿਹੜੇ ਹੁੰਦੇ ਨੇ, ਸੈਲਰੀ ਤੱਕ ਬਤੌਰ ਜਿਹੜੀ ਆ ਉਸ ਸ਼ਖਸ ਉਸ ਨੂੰ ਬਲੈਕਮੇਲ ਇੱਕ ਵੀਡੀਓ ਰਾਹੀਂ ਕਰਦੇ ਤੇ ਸਾਰੀ ਦੀ ਸਾਰੀ ਸੈਲਰੀ ਜਿਹੜੀ ਹੈ ਲੈਂਦੇ, ਤੇ ਉਸ ਤੋਂ ਬਾਅਦ 2018 ਤੋਂ ਬਾਅਦ ਉਹ ਸ਼ਖਸ ਲਗਾਤਾਰ ਡਰਾਂ ਵਿੱਚ ਹੁੰਦਾ। ਤੇ ਪੁਲਿਸ ਦੀ ਇੱਥੇ ਕਾਬਲੇ ਤਾਰੀਫ ਗੱਲ ਇਸ ਕਰਕੇ ਕਰਨੀ ਪਏਗੀ, ਜਦੋਂ ਹੀ ਇਹ ਕੇਸ ਜਦੋਂ ਪੁਲਿਸ ਦੀ ਨਿਗਾਹ ਦੇ ਵਿੱਚ ਆਉਂਦਾ ਵੈ ਤੇ ਉਸ ਨੂੰ ਜਿਹੜਾ ਵੈ ਜਲਦ ਤੋਂ ਜਲਦ ਜਿਹੜਾ ਹੱਲ ਕਰ ਦਿੱਤਾ ਜਾਂਦਾ ਤੇ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਿੱਤੇ ਜਾਂਦੇ ਨੇ। ਲੇਕਿਨ ਇੱਥੇ ਕਾਬਲੇ ਤਾਰੀਫ ਕੰਮ ਕਵਾਂਗੇ ਸਾਡੇ ਪੁਲਿਸ ਕਮਿਸ਼ਨਰ ਲੁਧਿਆਣਾ ਸ੍ਰੀ ਕੁਲਦੀਪ ਸਿੰਘ ਚਾਹਲ, ਜਸਕਿਰਨ ਤੇਜਾ ਜੀ ਦਾ, ਪ੍ਰਭਜੋਤ ਸਿੰਘ ਵਿਰਕ ਜੀ ਦਾ, ਸੰਦੀਪ ਸੂਦ ਜੀ ਦਾ, ਥਾਣਾ ਡਿਵੀਜ਼ਨ 7 ਦੇ ਐਸਐਚਓ ਦਾ, ਕਿ ਜਿਨ੍ਹਾਂ ਨੇ ਕਾਬਲੀ ਤਾਰੀਫ ਜਿਹੜੇ ਕੰਮ ਕੀਤੇ ਨੇ ਕਿ ਬਹੁਤ ਵਧੀਆ ਕੰਮ ਹੈ। ਲੁਧਿਆਣਾ ਕੈਮਰਾਮੈਨ ਸੰਜੇ ਸੇਠੀ ਨਾਲ ਵਿਸ਼ਾਲ ਕਪੂਰ, Ludhiana Live।